ਦੇ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਨੇ ਕੀਤੀ ਵਰਕਰ ਮੀਟਿੰਗ ਇਸ ਵਰਕਰ ਮੀਟਿੰਗ ਦੇ ਵਿੱਚ ਕਈ ਪਿੰਡਾਂ ਤੋਂ ਕਾਂਗਰਸੀ ਵਰਕਰਾਂ ਨੇ ਲਿਆ ਭਾਗ ਆਉਣ ਵਾਲੀਆਂ 2027 ਦੀਆਂ ਚੋਣਾਂ ਨੂੰ ਲੈ ਕੇ ਕੀਤੀ ਗਈ ਇਹ ਵਰਕਰ ਮੀਟਿੰਗ ਇਸ ਮੀਟਿੰਗ ਵਿੱਚ ਤੂਰੀ ਦੇ ਕੋਆਰਡੀਨੇਟਰ ਗੁਰਮੇਲ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਉਹਨਾਂ ਦੇ ਦੇਸ਼ਾ ਨਿਰਦੇਸ਼ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਹਰੇਕ ਵਿਧਾਨ ਸਭਾ ਦੇ ਵਿੱਚ ਕੋਆਰਡੀਨੇਟਰ ਸਹਿਬਾਨਾਂ ਨੂੰ ਨਿਯੁਕਤ ਕੀਤਾ ਗਿਆ ਤੇ ਸਾਡੇ ਉਰੇ ਮੋਟ ਸਾਹਿਬ ਜਿਹੜੇ ਕੋਆਰਡੀਨੇਟਰ ਲਾਏ ਨੇ ਤੇ ਨਾਲ ਹੀ ਸੁਨਾਮ ਦੇ ਵਿੱਚ ਗੁਰਪਿਆਰ ਧੂਰਾ ਜੀ ਨੂੰ ਸਾਡੇ ਧੂਰੀ ਨਾਲ ਸੰਬੰਧਤ ਨੇ ਸੀਨੀਅਰ ਕਾਂਗਰਸੀ ਲੀਡਰ ਨੇ ਇਹਨਾਂ ਨੂੰ ਸੁਨਾਮ ਲਾਇਆ ਗਿਆ ਤੇ ਦੋਨਾਂ ਦਾ ਸਨਮਾਨ ਤੇ ਸਤਿਕਾਰ ਕਰਨਾ ਸੀ ਤੇ ਨਾਲ ਹੀ ਮੋਟ ਸਾਹਿਬ ਨੇ ਸਾਨੂੰ ਦੱਸਣਾ ਸੀਗਾ ਕਿ ਕਿਸ ਤਰੀਕੇ ਨਾਲ ਆ ਜਿਹੜਾ ਅਸੀਂ ਇੱਥੇ ਕੰਮਕਾਜ ਜਿਹੜਾ ਕਰਨਾ ਇਹਨਾਂ ਨੂੰ ਉਸ ਤਰੀਕੇ ਨਾਲ ਜਿਹੜੀਆਂ ਲਿਸਟਾਂ ਵਗੈਰਾ ਮੁਹਈਆ ਕਰਵਾਉਣੀਆਂ ਨੇ ਤਾਂ ਕਿ ਹਰੇਕ ਹਫ਼ਤੇ ਜਿਹੜੀ ਅਸੀਂ ਹਲਕੇ ਦੀ ਉਹ ਵਧੀਆ ਤਰੀਕੇ ਨਾਲ ਜਿਹੜੀ ਸਾਰੇ ਵਰਕਰ ਸਾਹਿਬਾਨ ਨਾਲ ਜਿਹੜੀ ਮੀਟਿੰਗ ਕਰ ਸਕੀਏ 2025 ਚੋਂ ਲੈ ਕੇ ਕਿਸ ਤਰ੍ਹਾਂ ਹਾਂ ਇਹ ਸਾਰੀ ਜਿਹੜੀ ਮੁਹਿੰਮਾ ਇਹ ਆਉਣ ਆਲੀਆਂ ਚੋਣਾਂ ਨੂੰ ਲੈ ਕੇ ਹੀ ਆ ਤੇ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਸਤਕਾਰਯੋਗ ਸੀਨੀਅਰ ਲੀਡਰਸ਼ਿਪ ਜਿਹੜੀ ਮੇਰੇ ਨਾਲ ਖੜੀ ਆ ਤੇ ਬਹੁਤ ਵਧੀਆ ਤਰੀਕੇ ਨਾਲ ਦੇਖੋ ਇਹ ਇੱਕ ਝੂਠ ਬੋਲ ਕੇ ਜਿਹੜੀ ਸਰਕਾਰ ਲੈ ਕੇ ਆਏ ਸੀਗੇ ਉਹ ਜਗਜਾਹਰ ਹੋ ਗਿਆ ਹੁਣ ਸਾਰੀਆਂ ਚੀਜ਼ਾਂ ਇਹ ਤਾਂ ਧੂਰੀ ਆ ਜਿੱਥੇ ਸਰਕਾਰ ਨੂੰ ਮੁੱਖ ਜਿਹੜੇ ਮੁੱਖ ਮੰਤਰੀ ਸਾਹਿਬ ਇਥੋਂ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਦਾ ਇਹ ਹਲਕਾ ਸੋ ਇੱਥੇ ਦੇ ਲੋਕਾਂ ਨੂੰ ਜੇ ਤੁਸੀਂ ਮਾਰਕੀਟ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇੱਥੇ ਦੀਆਂ ਹੀ ਜਿਵੇਂ ਸਾਡੇ 슈ਗਰ ਮਿੱਲ ਜਿਹੜਾ 1954 ਦਾ ਚੱਲ ਰਿਹਾ ਸੀ ਸਾਡੇ ਧੂਰੀ ਦੀ ਸ਼ਾਨ ਸੀ ਉਹ ਬੰਦ ਹੋ ਚੁੱਕਿਆ ਤੇ ਸਾਡੇ ਧੂਰੀ ਦੇ ਵਿੱਚ ਜਿਹੜਾ ਸੁਆ ਧਕੇ ਨਾਲੀ ਉਹਨੂੰ 4-4 ਫੁੱਟ ਕਵਰ ਕਰਕੇ ਇੰਨਾ ਉੱਚਾ ਕਰ ਦਿੱਤਾ ਗਿਆ ਉਹ ਨਾ ਪਾਰਕਿੰਗ ਦੇ ਲਈ ਸਹੂਲਤ ਦੇ ਰਿਆ ਤੇ ਸਾਡੇ ਇੱਥੇ ਜਿੰਨੇ ਵੀ ਜੇ ਮਾਰਕਫੈੱਡ ਦਾ ਪਾਰਕ ਦੀ ਗੱਲ ਕਰੀਏ ਉਹ ਵੀ ਉੱਥੇ ਦਾ ਉੱਥੇ ਖੜਾ ਹਜੇ ਤੱਕ ਜੇ ਆਈਟੀਆਈ ਜਿਹੜੀ ਅਸੀਂ ਨੇ ਪਾਸ ਕਰਵਾਈ ਸੀ ਮਲਵਾਲ ਸਾਹਿਬ ਦੇ ਵਿਖੇ ਉਹ ਵੀ ਸਾਡੀ ਆਈਟੀਆਈ ਹੈ ਤੱਕ ਨਹੀਂ ਚਾਲੂ ਹੋ ਸਕੀ ਸੋ ਮੇਰੇ ਕਹਿਣ ਦਾ ਮਤਲਬ ਵੀ ਇੱਕ ਵੀ ਚੀਜ਼ ਇਹਨਾਂ ਵੱਲੋਂ ਸਾਢੇ 3 ਸਾਲਾਂ ਦੇ ਵਿੱਚ ਧੂਰੀ ਹਲਕੇ ਨੂੰ ਨਹੀਂ ਦਿੱਤੀ ਗਈ ਧੂਰੀ ਨੇ ਓਵਰ ਬ੍ਰਿਜ ਨੂੰ ਲੈ ਕੇ ਮੁਕੰਮਲ ਤੇ ਰਬੀ ਤੂੰ ਅਮੋਂ ਸਾਹਮਣੇ ਮੈਂ ਉਹ ਬਿਆਨ ਦੇ 1 ਸਾਲ ਤੱਕ ਬੰਗਾ ਹੋਵੇ ਤਿੰਨ ਮਹੀਨੇ ਬੰਗਾ ਇਹ ਸਿਰਫ ਵਾਵਾ ਖੱਟਣੀ ਆ ਜਿਹੜੀ ਕਿਉਂਕਿ ਉੱਥੋਂ ਦੀ ਓਵਰ ਬ੍ਰਿਜ ਕੱਢਣਾ ਬਾਜ਼ਾਰ ਦੇ ਵਿੱਚੋਂ ਸਦਰ ਬਾਜ਼ਾਰ ਦੇ ਉੱਪਰ ਦੀ ਤਾਂ ਮੈਨੂੰ ਲੱਗਦਾ ਵੀ ਇਹ ਸਾਡੇ ਬਾਜ਼ਾਰ ਸਾਡੀ ਮਾਰਕੀਟ ਨੂੰ ਬਹੁਤ ਨੁਕਸਾਨ ਹੋਊਗਾ ਇਸ ਚੀਜ਼ ਦਾ ਤਾਂ ਅਸੀਂ ਨੇ ਉਸ ਟਾਈਮ ਤੇ ਪ੍ਰਪੋਜ਼ਲ ਬਣਾਈ ਸੀ ਤੇ ਇਹ ਬਜਟ ਦੇ ਵਿੱਚ ਵੀ ਅਪਰੂਵਲ ਆ ਗਿਆ ਸੀ ਪਾਸ ਹੋ ਗਿਆ ਸੀ ਪਰ ਚੋਣ ਜਾਬਤੇ ਦੇ ਹੋਣ ਕਰਕੇ ਉਦੋਂ ਟੈਂਡਰ ਨਹੀਂ ਇਹਦਾ ਲੱਗ ਸਕਿਆ ਸੀ ਤੇ ਜਿਹੜੀ ਅੰਬਾਲਾ ਰੇਂਜ ਦੇ ਜਿਹੜੇ ਆਫੀਸਰ ਸਹਬਾਨ ਨੇ ਉਹਨਾਂ ਨੇ ਵੀ ਇੱਥੋਂ ਜਿਹੜਾ ਸਾਰਾ ਪ੍ਰਪੋਜ਼ਲ ਬਣਾ ਕੇ ਭੇਜਤਾ ਸੀ ਵੀ ਇੱਥੇ ਜਿਹੜਾ ਅੰਡਰਪਾਸ ਹੀ ਕਾਮਯਾਬ ਰਹੂਗਾ ਤਾਂ ਉਹ ਸਿਰਫ ਇਸ ਕਰਕੇ ਨਹੀਂ ਬਣਵਾ ਰਹੇ ਵੀ ਜੇ ਉਹ ਅੰਡਰਪਾਸ ਬਣਵਾਤਾ ਤਾਂ ਉਹਦੇ ਤੇ ਗੋਲਡੀ ਦਾ ਨਾਮ ਆਜੂ ਤੇ ਇਹਨਾਂ ਨੇ 54 ਕਰੋੜ ਰੁਪਇਆ ਲਾ ਕੇ ਇਹ ਕਹਿ ਰਹੇ ਨੇ ਕਿ ਅਸੀਂ ਓਵਰ ਬ੍ਰਿਜ ਬਣਾ ਰਹੇ ਹਾਂ ਓਵਰ ਬ੍ਰਿਜ ਨਾਲ ਉੱਥੇ ਰਹਾਇਸ਼ੀ ਏਰੀਆ ਮਾਰਕੀਟ ਏਰੀਆ ਸਾਰਿਆਂ ਨੂੰ ਨੁਕਸਾਨ ਹੋਊਗਾ ਤੇ ਉਸ ਇਹਦੇ ਨਾਲ ਮੈਂ ਤਾਂ ਇਹਨਾਂ ਨੂੰ ਕਹਿਣਾ ਚਾਹਣਾ ਇੱਕ ਵਾਰ ਰੀਥਿੰਕ ਕਰ ਲੋ ਕਿ ਜੇ ਤੁਸੀਂ ਅੰਡਰਪਾਸ ਬਣਾ ਦੋਗੇ ਤਾਂ ਇੱਕ ਤਾਂ ਤੁਹਾਡੇ ਪੈਸੇ ਘੱਟ ਲੱਗਣਗੇ ਤੇ ਨਾਲ ਹੀ ਤੁਸੀਂ ਦੋਲੇ ਵਾਲੇ ਫਟਕਾਂ ਤੇ ਵੀ ਅੰਡਰਪਾਸ ਬਣਾ ਸਕਦੇ ਹੋ ਤੁਸੀਂ ਸਾਡੇ ਜੇ ਆਪਾਂ ਇਧਰੋਂ ਹਾਂਜੀ ਹਾਂ ਮਾਣਾ ਵਾਲੇ ਫਟਕਾਂ ਤੇ ਵੀ ਤੁਸੀਂ ਜਿਹੜਾ ਅੰਡਰਪਾਸ ਬਣਾ ਸਕਦੇ ਹੋ ਤਿੰਨ ਅੰਡਰਪਾਸ ਬਣ ਸਕਦੇ ਨੇ ਇਹੀ ਪੈਸਿਆਂ ਦੇ ਵਿੱਚ ਤਾਂ ਕਿ ਲੋਕਾਂ ਨੂੰ ਇਹਦਾ ਬਹੁਤ ਬੈਨੀਫਿਟ ਹੋ ਜਾਊਗਾ ਸੋ ਮੇਰੀ ਇਹੀ ਬੇਨਤੀ ਆ ਬਾਕੀ ਸਰਕਾਰ ਆ ਕਰਨਾ ਇਹਨਾਂ ਨੇ ਆਪਣੇ ਤਰੀਕੇ ਨਾਲ ਹੁੰਦਾ ਜੀ ਬੋਲਦੀ ਜੀ ਕਿਹਾ ਸਰਪੰਚੀ ਚੁਣਾਅ ਨੂੰ ਲੈ ਕੇ ਸਵਾਲ ਚੁੱਕੇ ਨੇ ਵੀ ਸਾਡੇ ਵਰਕਰ ਸਾਡੇ ਮਲਕ ਕੈਂਡੀਟਰ ਨੂੰ ਦੋ ਦੋ ਉਹਦੇ ਹਰਾਇਆ ਵੋਟਾਂ ਤੇ ਸਰਕਾਰ ਬਣਦੀ ਆ ਤੇ ਉਹਨਾਂ ਤੇ ਕਾਰਵਾਈ ਕਰਾਂਗੇ ਹਾਂ ਬਿਲਕੁਲ ਹੋਊਗੀ ਜੀ ਸਾਡੇ ਕਈ ਪਿੰਡ ਜਿਹੜੇ ਇਹਨਾਂ ਨੇ ਧੱਕੇ ਨਾਲ ਜਿਹੜੇ ਹਰਾਏ ਗਏ ਨੇ ਤੇ ਉਹਨਾਂ ਦੇ ਕੇਸ ਵੀ ਆਲਰੇਡੀ ਚੱਲ ਰਹੇ ਨੇ ਤੇ ਕਈ ਸਰਪੰਚ ਸਹਿਬਾਨ ਮਨਰੇਗਾ ਦਾ ਇਹਨਾਂ ਮੈਸਯੂਜ਼ ਕਰ ਰਹੇ ਨੇ ਹਬ ਤੇ ਸਾਰੇ ਟੱਬਰ ਦੇ ਮੈਂਬਰ ਨੇ ਜਿਹੜੇ ਉਹ ਭਰਤੀ ਕਰ ਰੱਖੇ ਨੇ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਕਿ ਇੱਥੇ ਬੁਲਾ ਕੇ ਸਾਰੇ ਬੰਦਿਆਂ ਦਾ ਉਹ ਚੈੱਕ ਕਰਿਆ ਜਾਵੇ ਵੀ ਧੂਰੀ ਦੇ ਕੀ ਹਾਲਾਤ ਨੇ ਮਨਰੇਗਾ ਦੀ ਪੇਮੈਂਟ 6-6 ਮਹੀਨੇ ਦੀ ਲੇਟ ਹੋ ਗਈ ਸਾਡੇ ਵਪਾਰੀ ਵਰਗ ਦਾ ਕੋਈ ਇੱਥੇ ਆ ਕੇ ਸਾਰ ਨਹੀਂ ਲੈ ਰਿਹਾ ਆ ਝਖੜ ਦੇ ਵਿੱਚ ਇਹਨਾਂ ਨੂੰ ਨੁਕਸਾਨ ਹੋਇਆ ਸੀ ਧੂਰੀ ਦਾ ਇੱਕ ਵੀ ਬੰਦੇ ਨੇ ਹਾ ਦਾ ਨਾਰਾ ਨਹੀਂ ਮਾਰਿਆ ਸਾਡੇ ਵਪਾਰੀ ਵਰਗ ਪਿੱਛੇ ਸੋ ਮੇਰੇ ਕਹਿਣ ਦਾ ਮਤਲਬ ਵੀ ਉਹਨਾਂ ਦਾ ਮਕਸਦ ਸਿਰਫ ਜਿੱਤਣਾ ਸੀਗਾ ਤੇ ਧੂਰੀ ਦੀ ਇਹ ਬਦਕਿਸਮਤੀ ਆ ਵੀ 2002 ਤੋਂ ਲੈ ਕੇ ਸਿਰਫ 2017 ਨੂੰ ਛੱਡ ਕੇ ਉਸ ਤੋਂ ਬਿਨਾ ਜਿੰਨੇ ਵੀ ਐਮਐਲਏ ਬਣੇ ਨੇ ਉਹ ਸਾਰੇ ਬਾਹਰਲੇ ਬਣੇ ਨੇ ਸੋ ਉਹਦਾ ਖਮਿਆਜਾ ਜਿਹੜਾ ਸਾਡੀ ਜਨਤਾ ਨੂੰ ਭੁਗਤਣਾ ਪੈਂਦਾ ਬਾਅਦ ਦੇ ਵਿੱਚ ਅਗਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੋਣਾਂ ਲੜਦੇ ਕਿਦਾਂ ਬਰਾਬਰ ਚੋਂ ਹਾਂ ਹਾਂ ਬਿਲਕੁਲ ਮੈਂ ਤਾਂ ਓਪਨਲੀ ਮੈਂ ਤਾਂ ਇਹ ਸਾਰਿਆਂ ਦੇ ਉੱਪਰ ਨਹੀਂ ਕਹਿਣਾ ਮੈਂ ਤਾਂ ਹਮੇਸ਼ਾ ਇਹ ਕਿਉਂਕਿ ਦੇਖੋ ਮੈਂ ਤਾਂ ਜੰਮਿਆ ਉਰੇ ਆ ਮਰਨਾ ਉਰੀਆ ਮੇਰੀ ਤਾਂ ਇਹ ਮਿੱਟੀ ਆ ਮੈਂ ਇੱਥੋਂ ਕਿੱਥੇ ਜਾਣਾ ਇਹ ਤਾਂ ਉਹ ਦੇਖਣ ਵੀ ਉਹਨਾਂ ਨੇ ਉਰੋਂ ਚੋਣ ਲੜਨੀ ਹੈ ਜਾਂ ਨਹੀਂ ਲੜਨੀ ਮਿਸ਼ਨ 2027 ਦੇ ਤਹਿਤ ਸਾਡੇ ਹਲਕਾ ਤੂਰੀ ਦੇ ਕਵਾਡਿਟੇਟਰ ਜਿੱਤਾਂ ਨੂੰ ਲਗਾਇਆ ਗਿਆ ਜੀ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜੇ ਬੜਿੰਗ ਜੀ ਸਾਡੀ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੇ ਆਂ ਵੀ ਸਾਡੇ ਦਿਲਵੀਰ ਗੋਲਡੀ ਨੇ ਥੋੜਾ ਜਿਹਾ ਸਮੇਂ ਦੇ ਵਿੱਚ ਏਡਾ ਵੱਡਾ ਕੱਟ ਕਰਿਆ ਕਿਉਂਕਿ ਅੱਜ ਵਰਕਰਾਂ ਦਾ ਕਾਂਗਰਸ ਪ੍ਰਤੀ ਦਿਨੋਂ ਦਿਲ ਮੋਬਦ ਰਿਹਾ ਜਿਹੜੀ ਸਾਡੀ ਅੱਜ ਮੁੱਖ ਮੀਟਿੰਗ ਸੀ ਵੀ ਅਸੀਂ ਬੂਥ ਲੈਵਲ ਤੇ ਕਮੇਟੀਆਂ ਬਣਾਉਣੀਆਂ ਮੰਡਲ ਮੰਡਲ ਬਣਾਉਣੇ ਨੇ ਬਲਾਕ ਦੇ ਵਿੱਚ 33 33 ਮੈਂਬਰੀ ਕਮੇਟੀ ਬਣਾ ਕੇ ਉਹ ਅਸੀਂ ਹਾਈ ਕਮਾਂਡ ਨੂੰ ਭੇਜਣੀਆਂ ਇਹ ਇੱਥੇ ਵਰਕਰਾਂ ਦੀ ਡਿਊਟੀ ਲਗਾਈ ਗਈ ਹੈ ਜੀ ਸਾਹਿਬ ਇੱਕ ਸਵਾਲ ਹੈ ਤੁਹਾਡੇ ਜੀ ਨਾਮ ਤੇ ਕੋਈ ਕੋਆਰਡੀਨੇਸ਼ਨ ਕਰਾਣਾ ਥੋੜਾ ਆਨੇ ਰੂਆ ਇਹ ਵੀ ਤੁਰੀ ਤੁਸੀਂ ਦੇਖਿਆ ਜਾਦਾ ਹੈ ਕਿ ਇਹੋ ਤਰ੍ਹਾਂ ਦੇ ਲੀਡਰ ਸਾਡੀ ਪਾਰਟੀ ਦੇ ਵਿੱਚ 17 ਇਸ ਜੈਕਟਸ ਕਾ ਰਹੇ ਨੇ ਕਿਉਂਕਿ ਕਿੰਨਾ ਤੁਹਾਡਾ ਉਹਦੇ ਵਾਸਤੇ ਕੰਮ ਕਰਦੇ ਨੇ ਚਿੱਤੀ ਕਰਦਾ ਹਸਤਾ ਕੋਸਾ ਨਾਲ ਵੱਡਾ ਕੋਈ ਪਾਰਟੀ ਦਾ ਨੁਕਸਾਨ ਨਹੀਂ ਹੁੰਦਾ ਜੀ ਪਾਰਟੀ ਹੈ ਜਿਹੜੀ ਸਾਡੀ ਉਹ ਬਹੁਤ ਵੱਡੀ ਹੈ ਕਿ ਜਿਹੜਾ ਟਿਕਟ ਮੰਗਣਾ ਹਰੇਕ ਦਾ ਮੌਲਿਕ ਅਧਿਕਾਰ ਆ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ ਕਿ ਜਿਹਨੂੰ ਵਰਕਰ ਚ ਹੋਣਗੇ ਹਾਈ ਕਮਾਂਡ ਨੇ ਉਹਨੂੰ ਟਿਕਟ ਦੇਣੀ ਆ ਕਿਉਂਕਿ ਸਾਡਾ ਤਾਂ ਇੱਕੋ ਮਕਸਦ ਆ ਬੂਧ ਮੰਡਲ ਤੇ ਮੰਡਲ ਪ੍ਰਧਾਨ ਬੂਧ ਲੈਵਲ ਬਲਾਕ ਕਮੇਟੀਆਂ ਪਹਿਲਾਂ ਇਹਨਾਂ ਨੂੰ ਕਾਇਮ ਕਰ